ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਆਪ ਜੀ ਦਾ ਮੇਰੀ ਇਸ ਵੀਡੀਓ ਵਿੱਚ। ਉਮੀਦ ਹੋਵੇਗੀ ਤੁਸੀਂ ਠੀਕ ਹੋਵੋਗੇ ਦੋਸਤੋ। ਅੱਜ ਤੁਹਾਨੂੰ ਲੈ ਕੇ ਆ ਗਏ ਹਾਂ gurdwara ਕਾਠੀ ਦਰਵਾਜ਼ਾ, ਜੋ ਕਿ ਸ੍ਰੀਨਗਰ ਵਿੱਚ ਸਥਿਤ ਹੈ ਦੋਸਤੋ। ਇਸ ਸਥਾਨ ਤੇ ਸ੍ਰੀ ਗੁਰੂ ਹਰਗੋਬਿੰਦ ਸਿੰਘ ਜੀ ਆਏ ਸਨ ਦੋਸਤੋ, ਕਿਉਂਕਿ ਇਹ ਬਹੁਤ ਹੀ ਪ੍ਰਾਚੀਨ gurdwara ਹੈ ਦੋਸਤੋ। ਤੁਸੀਂ ਦੇਖ ਸਕਦੇ ਹੋ gurdwara ਵਿਊ ਕਿੰਨਾ ਹੀ ਸੋਹਣਾ ਆ ਰਿਹਾ ਬਾਹਰੋਂ ਦੀ ਦੋਸਤੋ। ਤੁਹਾਨੂੰ ਅੰਦਰੋਂ ਵੀ ਗੁਰਦੁਆਰੇ ਦਰਸ਼ਨ ਕਰਾਣੇ ਆ ਦੋਸਤੋ। ਕਿਸਮਤ ਵਾਲੇ ਹੀ ਲੋਕ ਇਸ ਸਥਾਨ ਦੇ ਦਰਸ਼ਨ ਕਰਦੇ ਨੇ, ਕਿਉਂਕਿ ਇਹ ਸ੍ਰੀਨਗਰ ਵਿੱਚ ਸਥਿਤ gurdwara ਹੈ ਦੋਸਤੋ। ਬਹੁਤ ਹੀ ਬਾਹਰ ਦੇ ਜਿੰਨੇ ਵੀ ਪਬਲਿਕ ਹੈ, ਉਹਨਾਂ ਨੂੰ ਘੱਟ ਪਤਾ ਹੋਏਗਾ ਇਸ ਗੁਰਦੁਆਰੇ। ਤੁਹਾਨੂੰ ਅੱਜ ਦਰਸ਼ਨ ਕਰਾਉਣ ਜਾ ਰਹੇ ਹਾਂ ਕਾਠੀ ਦਰਵਾਜ਼ੇ ਦੇ ਗੁਰਦੁਆਰੇ ਅੰਦਰੋਂ। ਦੇਖੋ ਦੋਸਤੋ, ਕਿੰਨਾ ਹੀ ਖੂਬਸੂਰਤ gurdwara ਬਣਾਇਆ ਗਿਆ ਹੈ ਦੋਸਤੋ ਸ੍ਰੀਨਗਰ ਵਿੱਚ। ਤੇ ਦੋਸਤੋ, ਤੁਸੀਂ ਦੇਖ ਸਕਦੇ ਹੋ ਇਸ ਵੀਡੀਓ ਵਿੱਚ ਜੋ ਕਿ gurdwara ਹੈਗਾ ਹੈ, ਉਹ ਸ੍ਰੀਨਗਰ ਦੇ ਰੈਨਾਵਾੜੀ ਇਲਾਕੇ ਵਿੱਚ ਸਥਿਤ ਹੈ ਦੋਸਤੋ, ਹਰੀ ਪਰਬਤ ਦੇ ਕੋਲ। ਤੇ ਦੋਸਤੋ, ਇਹ ਖੂਹ ਸਾਹਿਬ ਹੈ ਜਿੱਥੇ ਬਾਬਾ ਜੀ ਨੇ ਤੀਰ ਹੱਥ ਲਾ ਕੇ ਦੋਸਤੋ, ਮਾਰ ਕੇ ਇੱਥੇ ਪਾਣੀ ਕੱਢਿਆ ਸੀ, ਕਿਉਂਕਿ ਮਾਈ ਦੀ ਅੱਖਾਂ ਚਲੀ ਗਈਆਂ ਸੀ ਬਾਬਾ ਜੀ ਦੇ ਦਰਸ਼ਨ ਦੀਦਾਰ ਕਰਦੇ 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 ਰੋ ਰੋ ਕੇ। ਤੇ ਦੋਸਤੋ, ਇੱਥੇ ਬਾਬਾ ਜੀ ਆ ਕੇ ਥੋੜਾ ਸਾਰਾ ਖੂਹ ਤੋਂ ਪਾਣੀ ਕੱਢ ਕੇ ਉਹਨਾਂ ਅੱਖਾਂ ਨੂੰ ਲਾਇਆ ਸੀ ਤੇ ਉਹਨਾਂ ਦੀ ਰੋਸ਼ਨੀ ਆ ਗਈ, ਕਿਉਂਕਿ ਉਹਨਾਂ ਨੇ ਬਾਬਾ ਜੀ ਵਾਸਤੇ ਚੋਲਾ ਸੀਤਾ ਸੀ, ਜੋ ਕਿ ਆਪਣੇ ਹੱਥਾਂ ਨਾਲ ਉਹਨਾਂ ਨੂੰ ਦਾਨ ਕਰਨਾ ਚਾਹੁੰਦੇ ਸਨ ਬਜ਼ੁਰਗ ਹੋਣ ਦੇ ਕਾਰਨ। ਤੇ ਦੋਸਤੋ, ਉੱਥੇ ਅੰਮ੍ਰਿਤਸਰ ਉਹ ਜਾ ਨਹੀਂ ਸਕਦੇ ਸਨ ਤੇ ਉਹਨਾਂ ਨੇ ਯਾਦ ਕੀਤਾ ਦਿਲ ਵਿੱਚ। ਤੇ ਦੋਸਤੋ, ਬਾਬਾ ਜੀ ਇੱਥੇ ਖੁਦ ਹੀ ਆ ਗਏ ਸਨ। ਦੇਖੋ ਬਾਬਾ ਜੀ ਕਿੰਨੀ ਸ਼ਕਤੀਸ਼ਾਲੀ ਸਨ, ਜੋ ਕਿਸੇ ਭਗਤ ਦੀ ਆਪਣੇ ਆਪ ਹੀ ਸੁਣ ਲੈਂਦੇ ਸਨ। ਦੋਸਤੋ, ਇੱਥੇ ਆ ਕੇ ਉਹਨਾਂ ਨੇ ਬੈਠ ਕੇ ਇਸ ਸਥਾਨ ਤੇ, ਤੇ ਦੋਸਤੋ, ਮਾਤਾ ਜੀ ਨੇ ਆਪਣੇ ਹੱਥੀਂ ਜੋ ਚੋਲਾ ਬਣਾਇਆ ਸੀ, ਚੋਲਾ ਸਾਹਿਬ, ਤੇ ਦੋਸਤੋ, ਬਾਬਾ ਜੀ ਨੂੰ ਭੇਟ ਕੀਤਾ ਸੀ। ਤੇ ਤੁਹਾਨੂੰ ਇਸ ਜੋ ਗੁਰਦੁਆਰੇ ਇਤਿਹਾਸ ਹੈ, ਤੁਸੀਂ ਦੇਖ ਸਕਦੇ ਹੋ, ਇੱਥੇ ਸਾਰਾ ਲਿਖਿਆ ਹੈ। 2 ਮਿੰਟ ਵੀਡੀਓ ਨੂੰ ਰੋਕ ਕੇ ਤੁਸੀਂ ਪੜ੍ਹ ਸਕਦੇ ਹੋ ਦੋਸਤੋ। ਤੇ ਦੇਖੋ ਦੋਸਤੋ, ਕਿੰਨਾ ਹੀ ਸੋਹਣਾ gurdwara ਬਣਿਆ ਦਾ ਹੈ। ਤੇ ਨਾਲ ਹੀ ਦੋਸਤੋ, ਤੁਸੀਂ ਦੇਖ ਸਕਦੇ ਹੋ ਹਰੀ ਪਰਬਤ, ਇਸ ਨੂੰ ਕਹਿੰਦੇ ਨੇ ਹਰੀ ਪਰਬਤ, ਕਿਉਂਕਿ ਹਰੀ ਸਿੰਘ ਮਹਾਰਾਜਾ ਇੱਥੇ ਰਹਿੰਦੇ ਸਨ। ਇਹ ਦੇਖੋ ਕਿੰਨਾ ਹੀ ਸੋਹਣਾ ਵਿਊ ਆ ਰਿਹਾ ਹਰੀ ਪਰਬਤ ਦਾ। ਤੇ ਨਾਲ ਹੀ ਦੋਸਤੋ ਦੇਖੋ, ਫੁਹਾਰੇ ਵੀ ਲੱਗੇ ਦੇ ਨੇ ਪਾਣੀ ਦੇ ਗੁਰਦੁਆਰੇ ਦੇ ਬਾਹਰ। ਪਾਰਕ ਵੀ ਬਣੀ ਦੀ ਬੜੀ ਸ਼ਾਨਦਾਰ ਬੈਠਣ ਵਾਸਤੇ, ਜੋ ਕਿ ਸ਼ਰਧਾਲੂ ਆਣ, ਰਸ਼ ਰੁਸ਼ ਹੋ ਜਾਏ ਤੇ ਬੈਠ ਸਕਦੇ ਨੇ ਦੋਸਤੋ। ਅਗਰ ਵੀਡੀਓ ਤੁਹਾਨੂੰ ਥੋੜੀ ਸਾਰੀ ਵੀ ਅੱਛੀ ਲੱਗੀ, ਜਾਣਕਾਰੀ ਅੱਛੀ ਲੱਗੀ ਹੈ, please video like and share ਜ਼ਰੂਰ ਕਰਿਓ। ਇੱਦਾਂ ਦੀ ਹੋਰ ਸੋਹਣੀ ਸੋਹਣੀ ਵੀਡੀਓ ਦੇਖਣ ਲਈ ਮੈਨੂੰ ਫੋਲੋ ਜ਼ਰੂਰ ਕਰ ਲਿਓ ਦੋਸਤੋ, ਕਿਉਂਕਿ ਬਾਈ ਤੁਹਾਡਾ ਵੀਡੀਓ ਤੁਹਾਡੇ ਵਾਸਤੇ ਬਣਾਉਂਦਾ ਹੈ, ਬੜਾ ਹੀ ਮਿਹਨਤ ਲੱਗਦੀ ਹੈ ਵੀਡੀਓ ਬਣਾਉਣ ਵਾਸਤੇ। ਤਦ ਤੱਕ ਲਈ ਦੋਸਤੋ ਬਾਏ, ਸਤਿ ਸ਼੍ਰੀ ਅਕਾਲ, ਮਿਲਦੇ।